ਤਸਵੀਰਾਂ ਵਿੱਚ ਨਜ਼ਰ ਆ ਰਿਹਾ ਇਹ ਉਹੀ ਹਰਮਿੰਦਰ ਸਿੰਘ ਨਾਂ ਦਾ ਨੌਜਵਾਨ ਹੈ ਜੋ ਕਿ ਚੰਗਾ ਭਲਾ ਆਪਣੇ ਘਰੋਂ ਸ਼ਹਿਰ ਦੇ ਵਿੱਚ ਸਮਾਨ ਲੈਣ ਲਈ ਗਿਆ ਸੀ, ਪਰ ਜਦੋਂ ਨੌਜਵਾਨ ਸ਼ਹਿਰ ਤੋਂ ਆਪਣੇ ਘਰ ਵਾਪਸ ਪਰਤ ਰਿਹਾ ਸੀ ਤਾਂ ਉਸ ਦੌਰਾਨ ਗਿੱਦੜਬਾਹਾ ਦੇ ਮਾਰਕਫੈੱਡ ਦੇ ਕੋਲ ਨੌਜਵਾਨ ਦੇ ਨਾਲ ਅਜਿਹਾ ਭਾਣਾ ਵਾਪਰਿਆ ਕਿ ਜਿਸ ਨੂੰ ਦੇਖ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਸਾਹ ਸੁੱਕ ਗਏ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨੌਜਵਾਨ ਦੇ ਪਿਤਾ ਜਸਪਾਲ ਸਿੰਘ ਹੋਰਾਂ ਨੇ ਦੱਸਿਆ ਕਿ ਪਿੱਛੋਂ ਆ ਰਹੇ ਟਰਾਲੇ ਨੇ ਨੌਜਵਾਨ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ।
ਕੀ ਨਾਮ ਕੀ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਬੇਟੇ ਦਾ ਨਾਮ ਕੀ ਸੀਗਾ?
ਹਰਮੰਦਰ ਸਿੰਘ ਜੀ।
ਹਾਂ, ਕੀ ਗੱਲਬਾਤ ਬਣੀ ਹੈ ਜੀ?
ਗੱਲਬਾਤ ਸਰ, ਉਹਦਾ ਆਪਣਾ ਬੱਚੇ ਦਾ 10 ਤਰੀਕ ਨੂੰ ਆਪਣਾ ਪੰਜਾਬ ਪੁਲਿਸ 'ਚ ਮੈਡੀਕਲ ਟੈਸਟ ਸੀ ਅਤੇ ਬਸ ਉਹ ਤੋਂ ਬਾਅਦ ਜਿਉਣੀ ਹੋਣੀ ਸੀਗੀ।
ਹੂੰ।
ਅਤੇ ਮੇਰਾ ਬੱਚਾ ਕੱਲ੍ਹ ਆਪਣਾ ਐਕਟਿਵਾ 'ਤੇ ਪਿੰਡੋਂ ਸ਼ਹਿਰੋਂ ਪਿੰਡ ਜਾ ਰਿਹਾ ਸੀਗਾ ਜੀ।
ਕਿਹੜੇ ਪਿੰਡੋਂ ਆ ਰਿਹਾ ਸੀ?
ਗਿੱਦੜਬਾਹਾ ਤੋਂ ਆਪਣਾ ਫਕਰਸਰ ਜਾ ਰਿਹਾ ਸੀਗਾ ਜੀ।
ਹੂੰ।
ਅਤੇ ਇਹ ਜਿਹੜੇ ਗੱਡੀ ਵਾਲੇ ਆ, ਇਹਨਾਂ ਨੇ ਪਿੱਛੋਂ ਫੇਟ ਮਾਰੀ, ਜਿਸ ਕਾਰਨ ਮੇਰੇ ਬੱਚੇ ਦੀ ਉੱਥੇ ਡਿਵਾਈਡਰ 'ਤੇ ਸਿਰ ਵੱਜਣ ਕਰਕੇ ਮੌਤ ਹੋ ਗਈ। ਮੈਂ ਚਾਹੁੰਦਾ ਵੀ ਮੈਨੂੰ ਇਨਸਾਫ ਮਿਲੇ ਅਤੇ ਇਹਨਾਂ 'ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।
ਹੂੰ। ਹੂੰ। ਗੱਡੀ ਵਾਲੇ ਦਾ ਪਤਾ ਲੱਗ ਗਿਆ ਜੀ?
ਹਾਂ, ਗੱਡੀ ਵਾਲੇ ਦਾ ਪਤਾ ਲੱਗ ਗਿਆ ਜੀ। ਸਾਡੇ ਬੰਦੇ ਸੀਗੇ ਜਿਹੜੇ ਮਗਰ ਹੀ ਸੀਗੇ ਜੀ, ਅਤੇ ਉਹਨਾਂ ਨੇ ਨੰਬਰ ਵੀ ਵੇਖਿਆ ਸਾਰਾ ਗੱਡੀ ਦਾ, ਸਾਰਾ ਕੁਛ ਵੇਖਿਆ ਜੀ।
ਹੂੰ।
ਗੱਡੀ ਦਾ ਨੰਬਰ ਕਲੀਅਰ ਸਾਨੂੰ ਪਤਾ ਹੀ, ਉਹੀ ਗੱਡੀ ਹੈ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਸਾਨੂੰ ਤਾਂ ਇਨਸਾਫ ਹੀ ਮਿਲਣਾ ਚਾਹੀਦਾ ਜੀ। ਮੇਰਾ ਬੱਚਾ ਨੌਕਰੀ 'ਤੇ ਚੜ੍ਹਨ ਵਾਲਾ ਸੀਗਾ, ਇਹਨਾਂ ਦੀ ਇੱਕ ਗਲਤੀ ਕਰਕੇ ਸਾਡਾ ਘਰ ਹੀ ਖਰਾਬ ਹੋ ਗਿਆ ਅੱਜ।
ਜੀ ਕੀ ਨਾਮ ਹੈ?
ਮੇਰਾ ਨਾਮ ਰਵਿੰਦਰ ਸਿੰਘ ਹੈ।
ਰਵਿੰਦਰ ਸਿੰਘ ਜੀ, ਕੀ ਲੱਗਦਾ ਸੀ ਜਿਹੜੇ ਲੜਕੇ ਦੀ ਡੈਥ ਹੋਈ ਹੈ?
ਇਹ ਮੇਰੇ ਗੁਆਂਢ ਸੀ, ਮੇਰੇ ਭਤੀਜੇ ਲੱਗਦਾ ਸੀ।
ਹੂੰ। ਕੀ ਗੱਲਬਾਤ ਹੋਈ ਹੈ ਜੀ?
ਇਹ ਕੱਲ੍ਹ ਇੱਥੋਂ ਕਿਤੇ ਬਾਜ਼ਾਰ 'ਚੋਂ ਜਾ ਰਹੇ ਸੀਗੇ ਸਮਾਨ ਸਮੂਨ ਲੈ ਕੇ, ਤੇ ਰਾਹ 'ਚ ਜਾਂਦੇ ਨੂੰ ਪੱਪੂ ਦੇ ਢਾਬੇ ਕੋਲੇ ਇਹਨਾਂ ਨੂੰ ਕੋਈ ਸਾਈਡ ਮਾਰ ਗਿਆ ਟਰੱਕ ਇੱਕ, RJ number ਸੀਗਾ, ਤੇ ਉਹਦੇ ਨਾਲ ਜਿਹੜੀ ਕਿ ਹਰਮੰਦਰ ਸਿੰਘ ਦੀ ਮੁੰਡੇ ਦੀ ਮੌਤ ਹੋ ਗਈ, ਇੱਕ ਮੁੰਡੇ ਦੇ ਸੱਟਾਂ ਹੈ, ਉਹ ਬਠਿੰਡੇ ਦਾਖਲ ਹੈ।
ਹੂੰ। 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 ਅੱਛਾ, ਕੀ ਹੁਣ ਤੁਸੀਂ ਥਾਣੇ ਆਏ ਹੋ, ਕੀ ਮੰਗ ਕੀ ਹੈ ਤੁਹਾਡੀ?
ਸਾਡੇ ਤੇ ਇਹੀ ਹੈ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਇਨਸਾਫ ਮਿਲ ਜੇ ਮੁੰਡੇ ਨੂੰ, ਜਿਹੜੇ ਮੁੰਡੇ ਦੀ ਮੌਤ ਹੋਈ ਇਹਨਾਂ ਨੂੰ।
ਹੂੰ। ਗੱਡੀ ਵਾਲੇ ਟਰੇਸ ਹੋ ਗਏ ਜੀ?
ਹਾਂ, ਗਲੇ ਟਰੇਸ ਹੋ ਗਏ, ਹਾਂਜੀ।
ਹੂੰ। ਪੁਲਿਸ ਕੀ ਕਹਿੰਦੀ ਹੈ ਹੁਣ ਤੁਹਾਨੂੰ?
ਪੁਲਿਸ ਕਾਰਵਾਈ ਕਰੀ ਜਾਂਦੀ ਹੈ, ਫੇਰ ਕੱਟੀ ਜਾਂਦੀ ਹੈ।
ਇਸ ਮੌਕੇ ਪੀੜਤ ਪਰਿਵਾਰ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਟਰਾਲਾ ਚਾਲਕ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਖੈਰ, ਦੂਜੇ ਪਾਸੇ ਇਸ ਮਾਮਲੇ 'ਚ ਪੁਲਿਸ ਨੇ ਵੀ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਗਿੱਦੜਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ।